ਅਕਾਲੀ ਦਲ ਵਾਲੇ ਤਾਂ ਕਹਿੰਦੇ ਲੁੱਟਿਆ ਪੰਜਾਬ ਭਗਵੰਤ ਮਾਨ ਨੇ।
ਨਹੀਂ ਲੁੱਟੇ, ਸਾਨੂੰ ਤਾਂ ਲੱਗਦਾ ਨਹੀਂ ਜੀ ਲੁੱਟੇ।
ਹਾਂ, ਖੁੱਡੀਆਂ ਨੂੰ ਜਾਣਦੇ ਹਾਂ ਅਸੀਂ, ਇਮਾਨਦਾਰ ਬੰਦੇ ਆ, ਬਹੁਤ ਵਧੀਆ ਬੰਦੇ ਆ।
ਕਿਵੇਂ ਲੱਗ?
ਇਹ ਸਾਰੇ ਬਰਾਬਰ ਹੀ ਆ ਤੇ ਬਸ ਉਹਨਾਂ ਦੇ ਪੱਗਾਂ ਹੀ ਬਦਲਦੀਆਂ।
ਅੱਛਾ
ਵਧੀਆ।
ਅੱਛਾ, ਕੀਤਾ ਸੁੱਖ?
ਹਾਂ, ਲਾਈਟ ਬਹੁਤ ਵਧੀਆ।
ਪਹਿਲਾਂ ਆਉਂਦੀ ਸੀ ਲਾਈਟ?
ਪਹਿਲਾਂ ਵੱਜਵੀਂ ਆਉਂਦੀ ਸੀ, 8 ਘੰਟੇ ਆਉਂਦੀ ਸੀ।
ਬਿਜਲੀ ਮਾਫ ਵੀ ਕੀਤੀ ਆ।
ਹੂੰ।
ਭਗਵੰਤ ਮਾਨ ਦਾ ਕੰਮ ਸਭ ਤੋਂ ਵਧੀਆ,
ਕਿਉਂ ਇਹ ਭਗਵੰਤ ਮਾਨ ਦਾ ਕਿਉਂ?
ਇਹਨਾਂ ਨੇ ਕੰਮ ਬਹੁਤ ਕੀਤੇ ਆ।
ਤਾਂ ਰੁਜ਼ਗਾਰ ਚਾਹੁੰਦੇ ਨੇ, ਮੁਫਤਖੋਰੀ ਤਾਂ ਕੁਛ ਨਹੀਂ, ਕੋਈ ਨਹੀਂ ਮੰਗਦਾ।
ਹੂੰ।
ਨੌਕਰੀਆਂ ਦਿੱਤੀਆਂ, ਅੱਗੇ ਪੈਸੇ ਲੈਂਦੇ, ਹੁਣ ਫਰੀ ਮਿਲਣ ਲੱਗ ਗਿਆ ਸਾਡੇ ਮੁੰਡੇ।
ਹਾਂ ਆ ਬਾਈ ਤੁਹਾਡਾ।
ਆਮ ਆਦਮੀ ਪਾਰਟੀ।
ਤੇ ਆਹ ਕੰਮ ਸਾਰੇ ਜਿੰਨੇ ਵੀ ਆ ਸਾਰੇ ਕਰਨਗੇ।
ਅੱਛਾ।
ਆਦਮੀ ਪਾਰਟੀ ਨੇ ਜੀ 2 ਸਾਲਾਂ ਦੇ ਵਿੱਚ ਬਹੁਤ ਕੁਛ ਦੇਤਾ ਜੀ। ਖੁੱਡੀਆਂ ਦੀ ਬਹੁਤ ਵਧੀਆ ਹਵਾ ਜੀ, ਬਹੁਤ ਵਧੀਆ ਕੰਮ ਕਰਿਆ।
ਹੂੰ। ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਵੀ ਕਿਹੜੇ ਮੁੱਦਿਆਂ ਦੇ ਉੱਪਰ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੇ ਮੁੱਦੇ ਨੇ ਪੰਜਾਬ ਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਰੱਖਣੇ ਚਾਹੀਦੇ ਨੇ ਤੇ ਕਿਹੜੀ ਪਾਰਟੀ ਨੇ ਹੁਣ ਤੱਕ ਕਿਹੜਾ ਕੰਮ ਚੰਗਾ ਕੀਤਾ ਤੇ ਕਿਹੜਾ ਕਰਤਾ ਮਾੜਾ ਪੰਜਾਬ ਦੇ ਲਈ। ਕਰਦੇ ਹਾਂ ਗੱਲਬਾਤ। ਮਾਨਸਾ ਦੇ ਪਿੰਡ (ਧਿੰਗੜ) ਪਹੁੰਚੇ ਆ ਤੇ ਬਜ਼ੁਰਗ ਸਾਡੇ ਨਾਲ ਨੇ, ਸੱਥ ਦੇ ਵਿੱਚ ਬੈਠੇ ਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਨਾਇਬ ਸਿੰਘ ਜੀ।
ਨੈਬ ਸਿੰਘ ਜੀ, ਵੋਟਾਂ ਇੰਨੇ ਵਾਰ ਪਾਤੀਆਂ, ਪੰਜਾਬ ਦੇ ਭਲੇ ਦੀ ਗੱਲ ਕੀਤੀ ਕਿਸੇ ਨੇ?
ਸਾਨੂੰ ਤਾਂ ਕੋਈ ਦਿਖਾਈ ਨਹੀਂ ਦੇ ਰਿਹਾ ਜੀ।
ਅੱਛਾ।
ਹਾਂਜੀ, ਸਾਰੇ ਬਸ ਜੁਮਲੇ ਛੱਡ ਰਹੇ ਨੇ ਤੇ ਲੋਕਾਂ ਨੂੰ ਲਾਰਾ ਲਾ ਕੇ ਮੁੜ ਕੇ 5 ਸਾਲ ਦਿਖਾਈ ਨਹੀਂ ਦਿੰਦੇ।
ਹੂੰ। ਕਿਹੜੀ ਪਾਰਟੀ ਨੇ ਹੁਣ ਤੱਕ ਕੰਮ ਕੀਤਾ ਵਧੀਆ?
ਪਾਰਟੀਆਂ ਸਾਰੇ ਬਰਾਬਰ ਹੀ ਆ ਤੇ ਬਸ ਉਹਨਾਂ ਦੇ ਪੱਗਾਂ ਹੀ ਬਦਲਦੀਆਂ ਬਸ।
ਅੱਛਾ ਅੱਛਾ, ਪੱਗਾਂ ਬਦਲਦੀਆਂ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਹੁਣ ਦੀ ਮੌਜੂਦਾ ਸਰਕਾਰ ਨੇ ਕੁਝ ਕੀਤਾ ਪਿੰਡਾਂ ਲਈ?
ਨਹੀਂ, ਹਾਂ ਕੀਤਾ ਤਾਂ ਹੈਗਾ, ਉਹਨਾਂ ਨੇ ਬਿਜਲੀ ਮਾਫ ਵੀ ਕੀਤੀ ਆ ਤੇ ਇਹੀ ਸਾਨੂੰ ਦਿਖਾਈ ਦੇ ਰਿਹਾ ਜੋ ਲੋਕਾਂ ਦੇ ਸਾਹਮਣੇ ਆ ਰਹੀ ਆ।
ਹੂੰ ਹੂੰ। ਨੌਕਰੀਆਂ ਦਾ ਕੁਝ ਦਿਖਿਆ ਪਿੰਡਾਂ ਦੇ ਵਿੱਚ?
ਨਹੀਂ, ਨੌਕਰੀਆਂ ਦਾ ਨੌਕਰੀਆਂ ਆਈਆਂ ਨੇ, ਪਤਾ ਨਹੀਂ ਉਹ ਪਿਛਲੀ ਸਰਕਾਰ ਦੀ ਭਰਤੀ ਕੀਤੀ ਹੋਈ ਨੌਕਰੀ ਹੋਵੇ ਅਤੇ ਕਿਉਂਕਿ ਨੋਟੀਫਿਕੇਸ਼ਨ ਤਾਂ ਇਹਨਾਂ ਨੇ ਦਿੱਤਾ।
ਹੂੰ ਹੂੰ। ਅੱਛਾ,
ਹਾਂਜੀ, ਨਵੀਂ ਕੋਈ ਨੌਕਰੀ ਦਾ ਸਾਨੂੰ ਕੋਈ ਦਿਖਾ ਨਹੀਂ।
ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ ਜਾਂ ਲੋਕਾਂ ਤਾਂ ਰੁਜ਼ਗਾਰ ਚਾਹੁੰਦੇ ਨੇ, ਮੁਫਤਖੋਰੀ ਤਾਂ ਕੁਛ ਨਹੀਂ, ਕੋਈ ਨਹੀਂ ਮੰਗਦਾ।
ਹੂੰ। ਅੱਛਾ, ਮੁਫਤਖੋਰੀ ਨਹੀਂ ਚਾਹੀਦੀ।
ਨਹੀਂ, ਬਿਲਕੁਲ ਨਹੀਂ ਚਾਹੀਦੀ। ਇਹ ਮੁਫਤਖੋਰੀ ਨੇ ਤਾਂ ਸਾਡੇ ਲੋਕਾਂ ਨੂੰ
ਹੂੰ
ਪਿੱਛੇ ਲਿਆਂਦਾ, ਨੁਕਸਾਨ ਕੀਤਾ ਅਤੇ ਲੋਕ ਫਿਰ ਇਹ ਮੁਫਤਖੋਰੀ ਦੇ ਮਗਰ ਹੀ ਤੁਰੇ ਫਿਰਦੇ ਨੇ।
ਹੂੰ। ਅੱਛਾ,
ਅਤੇ
ਲੋਕ ਹੁਣ ਸਿਆਣੇ ਹੋਏ ਆ ਪਹਿਲਾਂ ਨਾਲੋਂ, ਆਉਂਦੇ ਤਾਂ ਨਹੀਂ ਹੁਣ ਲਾਰਿਆਂ 'ਚ?
ਨਾ ਜੀ, ਹੁਣ ਕੋਈ ਕਿਸੇ ਦੇ ਲਾਰਿਆਂ 'ਚ ਨਹੀਂ ਆਉਂਦੇ, ਹੁਣ ਆਪਣੇ ਮੱਤ ਦਾ ਆਪ ਦਾਨ ਕਰਨਗੇ।
ਹੂੰ। ਵੋਟ ਪਾਉਣੀ ਤਾਂ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਕੋਈ ਨੋਟਾ ਦਾ ਨਹੀਂ ਆ, ਜੋ ਚੰਗਾ ਉਮੀਦਵਾਰ ਆ ਉਹਨੂੰ ਵੋਟ ਪਾਓ।
ਹੂੰ ਹੂੰ। ਲੱਗਿਆ ਕੋਈ ਇਹਨਾਂ ਪਾਰਟੀਆਂ ਸਾਰੀਆਂ 'ਚੋਂ ਉਮੀਦਵਾਰ ਚੰਗਾ ਕੋਈ?
ਹਜੇ ਤਾਂ ਕੋਈ ਸਭ ਬਰਾਬਰ ਹੀ ਆ, ਕਿਉਂਕਿ ਦਲ ਬਦਲੂ ਆ, ਇੱਕ ਦੂਸਰੇ ਦੇ ਜਾਈ ਜਾਂਦੇ, ਯਕੀਨ ਕਿਸੇ 'ਤੇ ਨਹੀਂ ਗਾ।
ਅੱਛਾ, ਕੋਈ ਵੀ ਉਮੀਦਵਾਰ ਨਹੀਂ ਵਧੀਆ ਲੱਗਿਆ?
ਨਹੀਂ ਨਹੀਂ ਜੀ।
ਅੱਛਾ ਬਾਈ ਜੀ, ਕੀ ਨਾਮ ਹੈ?
ਗੁਰਮੇਲ ਸਿੰਘ ਜੀ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਮੈਂ ਤਾਂ ਅਕਾਲੀ ਦਲ ਦੀ ਸਹੀ ਲੱਗਿਆ ਜੀ।
ਅਕਾਲੀ ਦਲ ਦਾ?
ਹਾਂਜੀ, ਵਧੀਆ ਕੰਮ ਕੀਤੇ ਜੀ।
ਅੱਛਾ, ਉਹਨਾਂ ਨੇ ਕੰਮ ਕੀਤੇ ਵਧੀਆ? ਕਾਂਗਰਸ ਨੇ ਨਹੀਂ ਕੀਤਾ ਕੁਛ?
ਕਾਂਗਰਸ ਨੂੰ, ਕਾਂਗਰਸ ਤੇ ਝਾੜੂ ਵਾਲਿਆਂ ਫੱਟੀ ਪੂਰਤੀ ਜੀ।
ਅੱਛਾ, ਕਿਆ ਬਾਤ।
ਹਾਂਜੀ,
ਤੇ ਮਤਲਬ ਜੇ ਆਪਾਂ ਗੱਲ ਕਰਦੀ ਅਕਾਲੀ ਦਲ ਦੀ ਸਹੂਲਤਾਂ ਦੀ ਤਾਂ ਹੁਣ ਫਿਰ ਦੁਬਾਰਾ ਤੋਂ ਲਹਿਰ ਆਊਗੀ ਉਹ?
ਜਮਾ ਆਊਗੀ ਜੀ, ਆਊਗੀ ਜੀ।
ਹਾਂਜੀ, ਪਿੰਡ ਦੀ ਹਵਾ ਕੀ ਕਹਿੰਦੀ ਹੈ?
ਪਿੰਡ ਦੀ ਹਵਾ ਹੇਠ ਤਾਂ ਅਕਾਲੀ ਸਰਕਾਰ ਹੀ ਕਹੂਗੀ ਜੀ, ਅਕਾਲੀ ਸਰਕਾਰ ਹੀ ਕਹਿੰਦੀ ਹੈ ਜੀ।
ਹਾਂਜੀ। ਅੱਛਾ ਬਾਈ ਜੀ, ਕੀ ਨਾਮ ਹੈ?
ਬੱਗੀ ਸ਼ਰਮਾ ਜੀ।
ਕੀ ਲੱਗਦਾ ਫਿਰ?
ਬਸ ਲੋਕਾਂ ਦੇ ਨਾਲ ਹੀ ਹੈ ਜੀ, ਲੋਕਾਂ ਦੇ ਨਾਲ ਹੀ ਹੈ, ਪਤਾ ਲੱਗ ਜੂ।
ਹੈ? ਕੀ ਕਹਿੰਦਾ ਤੁਹਾਡਾ ਪਿੰਡ?
ਸਾਡਾ ਪਿੰਡ ਤਾਂ ਸਾਨੂੰ ਤਾਂ ਐਂ ਲੱਗਦਾ ਵੀ ਸਾਡੀ ਕਾਂਗਰਸ ਪਾਰਟੀ ਜਿੱਤੂ।
ਅੱਛਾ, ਕਾਂਗਰਸ। ਬਾਈ ਕਾਂਗਰਸੀ ਮਿਲ ਗਿਆ, ਇੱਕ ਅਕਾਲੀ ਦਲ ਦਾ ਮਿਲ ਗਿਆ, ਮਤਲਬ ਪਾਰਟੀ ਵਾਲੇ ਹੋ।
ਹਾਂਜੀ, ਪਾਰਟੀ ਬੇਸ ਕੋਈ ਨਹੀਂ, ਸਾਡੇ ਪਿੰਡ ਬੇਸ ਕੋਈ ਨਹੀਂ, ਉਹ ਪਾਰਟੀ ਹੈ।
ਅੱਛਾ ਅੱਛਾ, ਉਹ ਪਾਰਟੀ ਵਾਲੇ ਹੋ।
ਹਾਂ, ਕਾਂਗਰਸ ਨੇ ਬਹੁਤ ਅਸਲ ਜ਼ੀਰੋ ਤੋਂ ਲੈਵਲ ਤੋਂ ਕਾਂਗਰਸ ਨੇ ਉਠਾਇਆ ਦੇਸ਼ ਆਪਣਾ ਜਿਹੜਾ।
ਅੱਛਾ, ਕਾਂਗਰਸ ਨੇ ਕੀਤਾ ਕੀ? ਹੂੰ।
ਜਦੋਂ ਆਪਾਂ ਮਤਲਬ ਗੁਲਾਮ ਹੋਏ ਸੀ ਉਦੋਂ ਕਾਂਗਰਸ ਹੀ ਆਈ ਹੈ ਨਾ ਮੂਹਰੇ, ਉਸ ਤੋਂ ਜ਼ੀਰੋ ਲੈਵਲ 'ਤੇ ਲੈ ਕੇ ਉੱਪਰ ਹੋਣ ਤੱਕ ਆਇਆ।
ਅੱਛਾ, ਮੈਨੂੰ ਇੱਕ ਗੱਲ ਦੱਸੋ ਵੀ ਪਿੰਡਾਂ 'ਚ ਕਹਿੰਦੇ ਲਾਈਟ ਜਿਹੜੀ ਭਗਵੰਤ ਮਾਨ ਬਿਆਨ ਦਿੰਦਾ ਵੀ ਲਾਈਟ ਪੂਰੀ ਕਰਤੀ, ਗੱਲਾਂ ਨੇ ਗੱਪ ਹੈ, ਕੀ ਹੈ?
ਨਹੀਂ, ਸਹੀ ਹੈ, ਇਹ ਸਹੀ ਹੈ ਚੀਜ਼, ਲਾਈਟ ਤਾਂ ਸਹੀ ਹੈ।
ਹੈਂ? ਅੱਛਾ ਅੱਛਾ, ਕੀਤਾ ਸੁੱਖ?
ਹਾਂ, ਲਾਈਟ ਬਹੁਤ ਵਧੀਆ।
ਪਹਿਲਾਂ ਆਉਂਦੀ ਸੀ ਲਾਈਟ
ਪਹਿਲਾਂ ਵੱਜਵੀਂ ਆਉਂਦੀ ਸੀ, 8 ਘੰਟੇ ਆਉਂਦੀ ਸੀ, ਹੁਣ ਕੋਈ ਲਿਮਟ ਨਹੀਂ।
ਤੇ ਹੁਣ?
ਲਾਈਟ ਦੀ ਬਹੁਤ ਵਧੀਆ ਸਹੂਲਤ ਹੈ ਜੀ।
ਅੱਛਾ, ਵੀ ਜੇ ਕਹਿ ਦਈਏ ਵੀ ਪਿੰਡਾਂ ਦੇ ਲੋਕਾਂ ਨੇ ਬਦਲਾਅ ਲਿਆਂਦਾ ਸੀ ਤਾਂ ਕੋਈ ਬਦਲਾਅ ਰਾਸ ਆਇਆ ਥੋੜਾ ਬਹੁਤ?
ਹਾਂ, ਘਰਾਂ ਵਾਲੀ ਵੀ ਮਤਲਬ ਜੇ ਇੱਕ ਅੱਧਾ ਪਰਸੈਂਟ ਹੀ ਹੈ, ਬਾਹਲਾ ਨਹੀਂ ਆਇਆ ਜੀ।
ਅੱਛਾ, ਬਾਹਲਾ ਨਹੀਂ ਆਇਆ।
ਨਹੀਂ, ਬਾਹਲਾ ਨਹੀਂ ਆਇਆ। ਵੀ ਇੱਕ ਜਿਹੜੀਆਂ ਮਤਲਬ ਕਿ ਇਹਨਾਂ ਨੇ ਕਿਹਾ ਸੀ ਵੀ 1000 ਰੁਪਈਆ ਲੇਡੀਜ਼ ਜਾਂ ਮਤਲਬ ਇਹ ਨੌਕਰੀਆਂ ਬਾਰੇ, ਉਹ ਉਨਾ ਨਹੀਂ ਹੋਇਆ ਜਿੰਨਾ ਕੁ ਲੋਕਾਂ ਨੇ ਮਤਲਬ ਕਿ ਚਾਹਿਆ ਸੀ ਇਹਨਾਂ ਨੂੰ, ਵੀ ਜਿੰਨਾ ਕੁ ਉਮੀਦ ਸੀ ਇਹਨਾਂ ਨੂੰ ਨਾ, ਵੀ ਜਿੰਨਾ ਲੋਕਾਂ ਨੇ ਉਲਟ ਕੇ ਬਦਲਾਅ ਦਿੱਤਾ ਸੀਗਾ, ਉਹਨਾਂ ਨਹੀਂ ਆਇਆ।
ਹੂੰ ਹੂੰ ਅੱਛਾ। ਹੂੰ। ਅੱਛਾ। ਬਾਈ ਜੀ, ਕੀ ਨਾਮ ਹੈ?
ਕੁਲਵੰਤ ਸਿੰਘ।
ਕੀ ਲੱਗਦਾ ਫਿਰ, ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਠੀਕ ਲੱਗਦਾ ਜੀ, ਵਧੀਆ ਲੱਗਦਾ। ਸਾਰੇ ਚੰਗੀ ਹੈ, ਭਗਵੰਤ ਮਾਨ ਦਾ ਕੰਮ ਸਭ ਤੋਂ ਵਧੀਆ।
ਕੰਮ ਕਿਹਦਾ ਵਧੀਆ ਲੱਗਿਆ? ਕਿਉਂ ਇਹ ਭਗਵੰਤ ਮਾਨ ਦਾ ਕਿਉਂ
ਇਹਨਾਂ ਨੇ ਕੰਮ ਬਹੁਤ ਕੀਤੇ ਆ।
ਹੈ?
ਸਰ ਪਾਸੇ ਬਦਲਤਾ ਇਹਨਾਂ ਨੇ।
ਕਿਵੇਂ ਬਦਲਦਾ ਪਾਸਾ?
ਜਿਵੇਂ ਪਹਿਲਾਂ ਰਾਤਾਂ ਨੂੰ ਡਿੱਗਦੇ ਫਿਰਦੇ ਮੋਟਰਾਂ 'ਤੇ, ਲਾਈਟ ਨਾ ਆਉਂਦੀ ਅਤੇ ਉਹ ਵੀ ਪੂਰੀ ਨਾ ਆਉਂਦੀ, ਅਤੇ ਫਿਰ ਨਹਿਰੀ ਪਾਣੀ ਪੂਰਾ ਆਉਣ ਲੱਗ ਗਿਆ ਅਤੇ ਨਹਿਰਾਂ ਪੱਕੀਆਂ ਕਰਤੀਆਂ, ਟੇਲਾਂ 'ਤੇ ਪਾਣੀ ਪਹੁੰਚ ਗਿਆ ਅਤੇ ਬਿਜਲੀ ਸਾਨੂੰ ਫਰੀ ਹੋ ਗਈ।
ਹੂੰ ਹੂੰ ਅੱਛਾ। ਹੂੰ ਹੂੰ
ਸਾਨੂੰ ਬਹੁਤ ਮੁਸ਼ਕਿਲ ਸੀ, ਬਹੁਤ ਬਿੱਲ ਆਉਂਦੇ ਸੀ ਵੱਡੇ ਵੱਡੇ।
ਅੱਛਾ, ਅਕਾਲੀ ਦਲ ਵਾਲੇ ਤਾਂ ਕਹਿੰਦੇ ਭਗਵੰਤ ਮਾਨ ਨੇ ਲੁੱਟ ਲਿਆ ਪੰਜਾਬ।
ਨਾ ਜੀ, ਹੁਣ ਕਦੀ ਕੀ ਲੁੱਟ ਲਿਆ, ਫਰੀ 'ਚ ਨੌਕਰੀਆਂ ਦੇਤੀਆਂ, ਅੱਗੇ ਪੈਸੇ ਲੈਂਦੇ, ਹੁਣ ਫਰੀ ਮਿਲਣ ਲੱਗ ਗਿਆ ਸਾਡੇ ਮੁੰਡੇ।
ਹਾਂ, ਆਹ ਬਾਈ ਤੁਹਾਡੇ ਨਾਲ ਬੈਠੇ ਕਹਿੰਦੇ 1000 ਰੁਪਏ ਨਹੀਂ ਦਿੱਤਾ ਹਜੇ ਤਾਈਂ, ਦੱਸੋ।
ਜੇ ਇੱਕ ਇਹਦਾ ਇੱਕ ਪੰਜ ਅੱਗੇ ਤਾਂ ਪੰਜਵੇਂ ਸਾਲ ਕੰਮ ਕਰਦੇ, ਇਹਨਾਂ ਨੇ ਪਹਿਲੇ ਸਾਲ ਤੋਂ ਸ਼ੁਰੂ ਕਰਤਾ।
ਹੂੰ। ਅੱਛਾ, ਵੀ ਹਜੇ ਸਮਾਂ ਪਿਆ ਹੈਗਾ।
ਸਮਾਂ ਬਹੁਤ ਪਿਆ, ਕੰਮ ਸਾਰੇ ਜਿੰਨੇ ਵੀ ਆ ਸਾਰੇ ਕਰਨਗੇ।
ਅੱਛਾ, ਖੁੱਡੀਆਂ ਨੂੰ ਜਾਣਦੇ ਹੋ?
ਹਾਂ, ਜਿਵੇਂ ਹੈ।
ਖੁੱਡੀਆਂ ਨੂੰ ਕਿਵੇਂ ਦਾ?
ਹਾਂ, ਖੁੱਡੀਆਂ ਨੂੰ ਜਾਣਦੇ ਹਾਂ ਅਸੀਂ, ਇਮਾਨਦਾਰ ਬੰਦੇ ਆ, ਬਹੁਤ ਵਧੀਆ ਬੰਦੇ ਆ।
ਹੂੰ
ਪਹਿ ਇਮਾਨਦਾਰੀ ਨਾਲ ਮੰਤਰੀ ਦੇ ਅਹੁਦੇ ਰਹੇ ਨੇ ਉਹ, ਇੱਕ ਭੁਰਾ ਦਾਗ ਨਹੀਂ ਹੈ ਅਤੇ ਇਮਾਨਦਾਰ ਆ, ਜਿੱਤਣਗੇ ਵੀ ਹੈਗੇ ਖੁੱਡੀਆਂ ਦਾ।
ਹੂੰ ਹੂੰ ਅੱਛਾ, ਕੌਣ? ਅੱਛਾ, ਖੁੱਡੀਆਂ ਸਾਹਿਬ ਜਿੱਤਣਗੇ। ਬਾਈ ਜੀ, ਤੁਸੀਂ ਦੱਸੋ, ਕੀ ਨਾਮ ਹੈ?
ਆ ਜੀ।
ਪਰਚਲ ਸਿੰਘ ਆ ਜੀ।
ਅੱਛਾ, ਫਿਰ ਕੀ ਲੱਗਦਾ ਹੈ,
ਵਧੀਆ ਜੀ, ਜਮਾਂ ਚੜ੍ਹਦੀ ਕਲਾ ਗੁਰੂ ਦੇ ਹੁਕਮ ਨਾਲ।
ਕਿਹੜੀ ਪਾਰਟੀ ਵਧੀਆ ਲੱਗੀ?
ਸਾਨੂੰ ਤਾਂ ਅਕਾਲੀ ਪਾਰਟੀ ਵਧੀਆ ਲੱਗਦੀ ਹੈ ਜੀ।
ਅੱਛਾ, ਅਕਾਲੀ ਦਲ।
ਹਾਂ, ਸਾਨੂੰ ਆਟਾ, ਦਾਲ, ਕੁੱਲ ਸਹੂਲਤ ਦਿੱਤੀ ਸਾਨੂੰ, ਬਿਜਲੀ ਦੀ ਵੀ ਇਹਨਾਂ ਨੇ ਦਿੱਤੀ, ਸ਼ਗਨ ਸਕੀਮ ਵੀ ਇਹਨਾਂ ਨੂੰ ਅਕਾਲੀ ਸਰਕਾਰ ਨੇ ਦਿੱਤੀ, ਅਤੇ ਜਿਹੜੇ ਆਪਾਂ ਨੂੰ ਨਰਮੇ ਦੇ ਪੈਸੇ ਮਿਲੇ ਸੀ ਚੁਕਾਈ ਦੇ ਸਾਨੂੰ, ਉਹ ਵੀ ਸਾਨੂੰ ਅਕਾਲੀ ਸਰਕਾਰ ਨੇ ਦਿੱਤੇ।
ਹੂੰ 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 ਹੂੰ
ਆਹਾ ਮੇਰਾ ਬਾਈ ਕੁਲਵੰਤ ਸਿੰਘ ਬੈਠਾ, ਇਹਨੇ ਸਾਰੇ ਵਿਹੜੇ, ਸਾਡੇ ਵਿਹੜੇ ਐਸੀਆਂ ਨੂੰ ਸਾਰਿਆਂ ਨੂੰ ਪੈਸੇ ਮਿਲ ਗਏ ਹੈਂ, ਅਤੇ ਮੈਨੂੰ 3000 ਮਿਲਦਾ ਸੀਗਾ, ਮੈਨੂੰ ਉਹ ਹਾਲ ਤਾਈਂ ਨਹੀਂ ਮਿਲਿਆ।
ਹੂੰ ਚਲ ਕਰ ਦਿੰਦਾ
ਆ ਬੈਠਾ ਕੁਲਵੰਤ, ਹਾਂ ਬੈਠਾ ਕੁਲਵੰਤ ਕੋਲੋਂ ਪੁੱਛ ਲਓ।
ਮਿਲਿਆ ਨਹੀਂ।
ਹਾਂ, ਇਹਨਾਂ ਬੰਦਿਆਂ।
ਅੱਛਾ, ਕੀ ਕਹਿੰਦਾ ਬਾਈ?
ਜੀ ਵੀ ਇਹ ਜਿਹੜੇ ਚੁਗਾਈ ਵਾਲੇ ਪੈਸੇ ਆ ਨਾ, ਇਸ ਸਰਕਾਰ ਨੇ ਦਿੱਤੇ ਆ, ਪਹਿਲਾਂ ਕਿਸੇ ਨੇ ਦਿੱਤੇ ਨਹੀਂ।
ਅੱਛਾ
ਗਰੀਬਾਂ ਨੂੰ ਕੋਈ ਪੁੱਛਦਾ ਨਹੀਂ ਸੀਗਾ, ਗਰੀਬਾਂ ਨੂੰ ਕੋਈ ਕੁਛ ਨਹੀਂ ਦਿੰਦਾ ਸੀ।
ਅੱਛਾ।
ਨੁਕਸਾਨ ਤਾਂ ਹੋਇਆ ਜ਼ਿਮੀਂਦਾਰ ਦਾ, ਗਰੀਬਾਂ ਨੂੰ ਬਰਾਬਰ ਹਿੱਸਾ ਦਿੱਤਾ ਗਾ, ਇਸ ਸਰਕਾਰ ਨੇ ਦਿੱਤਾ।
ਹੂੰ। ਅੱਛਾ, ਹਾਂਜੀ, ਅੱਛਾ ਬਾਈ ਜੀ, ਕੀ ਨਾਮ ਹੈ?
ਹਾਂ,
ਹਰਪਾਲ ਸਿੰਘ ਹੈ ਜੀ ਮੇਰਾ ਨਾਮ।
ਕੀ ਲੱਗਦਾ ਫਿਰ ਮਾਹੌਲ ਕਿਹਦਾ?
ਮਾਹੌਲ ਬਹੁਤ ਵਧੀਆ ਜੀ, ਆਮ ਆਦਮੀ ਪਾਰਟੀ ਦਾ ਜੀ।
ਆਮ ਆਦਮੀ ਵਾਲੇ ਹੁਣ ਵੱਧਦੇ ਜਾਂਦੇ, ਕੀ ਚੱਕਰ ਹੈ? ਪਹਿਲਾਂ ਘਟੀ ਜਾਂਦੇ ਸੀ, ਕੀ ਗੱਲ ਹੈ, ਕੀ ਕਰਤਾ ਹੈ ਜਾ
ਆਮ ਆਦਮੀ ਪਾਰਟੀ ਨੇ ਜੀ 2 ਸਾਲਾਂ ਦੇ ਵਿੱਚ ਬਹੁਤ ਕੁਛ ਦੇਤਾ ਜੀ।
ਹੈ?
ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਬਹੁਤ ਕੁਛ ਦੇਤਾ, ਜੋ ਕਿ ਆਪਾਂ ਨੂੰ 70 ਸਾਲਾਂ 'ਚ ਨਹੀਂ ਮਿਲਿਆ ਸੀਗਾ ਜੀ।
ਹੂੰ ਅੱਛਾ।
ਮੰਨ ਕੇ ਚੱਲੋ ਵੀ ਆਮ ਆਦਮੀ ਪਾਰਟੀ ਨੇ ਕਿਸਾਨਾਂ ਵਾਸਤੇ ਬਿਜਲੀ ਮੋਟਰਾਂ ਵਾਲੀ 20-20 ਘੰਟੇ, 24-24 ਘੰਟੇ ਦਿੱਤੀ ਹੈ ਜੀ।
ਹੂੰ ਅੱਛਾ ਅੱਛਾ, ਅਕਾਲੀ ਦਲ ਵਾਲੇ ਤਾਂ ਕਹਿੰਦੇ ਲੁੱਟਿਆ ਪੰਜਾਬ ਭਗਵੰਤ ਮਾਨ ਨੇ।
ਮੋਟਰਾਂ ਬੰਦ ਕਰਕੇ ਆਉਂਦੇ ਰਹੇ ਹਾਂ ਜੀ ਅਸੀਂ ਆਪ। ਨਹੀਂ ਲੁੱਟਿਆ ਜੀ, ਸਾਨੂੰ ਤਾਂ ਲੱਗਦਾ ਨਹੀਂ ਵੀ ਲੁੱਟਿਆ ਜੀ।
ਅੱਛਾ, ਕਿਹਨੇ ਲੁੱਟਿਆ ਪੰਜਾਬ ਫਿਰ ਅਸਲ?
ਪੰਜਾਬ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਲੁੱਟਿਆ ਜੀ, ਜਿਹੜੀਆਂ ਪਹਿਲਾਂ ਆ ਕੇ ਗਈਆਂ ਨੇ, ਉਹਨਾਂ ਨੇ ਲੁੱਟਿਆ ਜੀ।
ਅੱਛਾ ਅੱਛਾ, ਹੁਣ ਵਧੀਆ ਲੱਗਦਾ ਮਾਹੌਲ ਫਿਰ?
ਹਾਂਜੀ, ਬਹੁਤ ਵਧੀਆ ਮਾਹੌਲ ਹੈ।
ਕੀ ਹਵਾ ਗਈ ਖੁੱਡੀਆਂ ਦੀ ਇੱਥੇ?
ਖੁੱਡੀਆਂ ਦੀ ਬਹੁਤ ਵਧੀਆ ਹਵਾ ਜੀ, ਬਹੁਤ ਵਧੀਆ ਕੰਮ ਕਰਿਆ, ਵਧੀਆ ਚੰਗੀ ਵੋਟ 'ਤੇ ਪੋਜੀਸ਼ਨ ਕਰਨਗੇ ਹਸਲ ਜੀ ਆਪ।
ਹੂੰ ਅੱਛਾ ਅੱਛਾ, ਕੀ ਨਾਮ ਹੈ ਜੀ?
ਜਗਜੀਤ ਸਿੰਘ ਜੀ।
ਕੀ ਲੱਗਦਾ ਫਿਰ ਇਸ ਵਾਰ ਕਿਹੜੀ ਪਾਰਟੀ?
ਵਧੀਆ ਜੀ। ਕਾਂਗਰਸ 'ਚ ਜੀ।
ਕਾਂਗਰਸ।
ਹਾਂਜੀ, ਵਧੀਆ ਲੱਗਦੇ ਜੀ।
ਅੱਛਾ, ਕਾਂਗਰਸ ਵਧੀਆ ਲੱਗਦੀ ਹੈ। ਅੱਛਾ, ਅਕਾਲੀ ਦਲ ਨੇ ਕੰਮ ਕੀਤੇ ਹੈ?
ਅਕਾਲੀ ਦਲ ਨੇ ਕਰੇ ਤਾਂ ਹੈਗੇ ਜੀ, ਕਾਂਗਰਸ ਨੇ ਨਹੀਂ ਕਰੇ।
ਅੱਛਾ, ਕਾਂਗਰਸ ਨੇ ਨਹੀਂ ਕਰੇ?
ਨਾ, ਕਾਂਗਰਸ ਜਿੰਨੇ ਨਹੀਂ ਕਰੇ।
ਅੱਛਾ, ਕਾਂਗਰਸ ਜਿੰਨੇ ਨਹੀਂ ਕਰੇ, ਸੁਣਨ 'ਚ ਫਰਕ ਰਹਿ ਗਿਆ।
ਹਾਂ, ਹਾਂਜੀ ਹਾਂਜੀ,
ਚਲੋ। ਅੱਛਾ, ਆਮ ਆਦਮੀ ਪਾਰਟੀ ਦੇ ਕੰਮ
ਉਹਦੇ ਵੀ ਵਧੀਆ ਜੀ।
ਵਧੀਆ ਨੇ ਸਾਰਿਆਂ ਦੇ ਵਧੀਆ, ਤੇ ਫਿਰ ਹਵਾ ਕਿਹਦੀ ਹੈ ਪਿੰਡ 'ਚ?
ਹਾਂਜੀ, ਹਵਾ ਦਾ ਹਜੇ ਦੇਖੋ ਜੀ, ਹਜੇ ਪਤਾ ਲੱਗੂਗਾ।
ਹੂੰ ਕਿੰਨੀ ਵੋਟ ਹੈ ਪਿੰਡ ਦੀ?
2500 ਆਏ ਹੈ ਨਾ।
ਸਾਰੀ ਰਲਵੀਂ ਮਿਲਵੀਂ ਭੁਗਤਦੀ।
ਹਾਂਜੀ ਹਾਂਜੀ।
ਅੱਛਾ, ਕੀ ਨਾਮ ਹੈ ਜੀ?
ਗੁਰਮੇਲ ਸਿੰਘ ਹੈ।
ਕਿਰਪਾ ਜੀ, ਕੀ ਲੱਗਦਾ ਫਿਰ ਮਾਹੌਲ?
ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਜੀ।
ਅੱਛਾ, ਕੁਛ ਨਹੀਂ ਪਤਾ ਲੱਗਦਾ।
ਹਾਂ, ਐਵੇਂ ਤੈਨੂੰ ਨਾ ਨਾ ਡੱਕਾ ਨਹੀਂ।
ਅੱਛਾ, ਕੋਈ ਸਹੂਲਤ ਮਿਲੀ ਹੈ ਵੋਟ ਪਾਉਣ ਦੀ ਤੁਹਾਨੂੰ?
ਕੌਣ? ਨਾ ਨਾ, ਵੋਟ ਪਾ ਦਿੰਦੇ ਹਾਂ, ਕੋਈ ਆਪਾਂ ਨੂੰ ਸਹੂਲਤ ਸਹੂਲਤ ਦਾ ਨਹੀਂ।
ਅੱਛਾ, ਕੁਛ ਨਹੀਂ ਬਸ।
ਨਾ, ਆਪਾਂ ਵੋਟ ਪਾ ਦਿੰਦੇ ਹਾਂ ਆਪਾਂ।
ਵੋਟ ਤਾਂ ਜ਼ਰੂਰੀ ਹੈ ਪਾਉਣੀ।
ਹਾਂ, ਹੋਰ ਆਪਾਂ ਨੂੰ ਕੁਛ ਨਹੀਂ।
ਅੱਛਾ ਬਾਈ ਜੀ, ਕੀ ਨਾਮ ਹੈ?
ਡਾਕਟਰ ਜੀਤ ਸਿੰਘ ਜੀ।
ਕੀ ਲੱਗਦਾ ਫਿਰ, ਕੀ ਮਾਹੌਲ ਹੈ?
ਵਧੀਆ ਮਾਹੌਲ ਤਾਂ ਜੀ, ਵਧੀਆ।
ਹੈ ਕਿਹਦਾ?
ਸਾਨੂੰ ਤਾਂ ਹੁਣ ਅਕਾਲੀ ਦਲ ਦਾ ਹੀ ਲੱਗਦਾ ਜੀ।
ਅੱਛਾ, ਅਕਾਲੀ ਦਲ ਵਾਲੇ ਆ ਗਏ ਭਾਈ ਹੁਣ।
ਹਾਂਜੀ ਹਾਂਜੀ,
ਅੱਛਾ, ਕਿੱਦਾਂ ਦੇ ਕੰਮ ਲੱਗੇ ਅਕਾਲੀ ਦਲ ਦੇ ਸਰਕਾਰ ਵੇਲੇ?
ਸਾਨੂੰ ਤਾਂ ਵਧੀਆ ਲੱਗੇ ਜੀ।
ਕੀ ਕੁਛ ਕੀਤਾ?
ਸਾਡਾ ਆਪਦਾ ਜ਼ਮੀਨ ਅਸੀਂ ਕਰਾਉਣੀ ਸੀਗੀ, ਸਾਡੇ ਡੈਡੀ ਦੀ ਡੈਥ ਹੋ ਗਈ ਸੀਗੀ।
ਹੂੰ ਹੂੰ
1000 ਰੁਪਏ ਹੱਥੋਂ ਤੋਂ ਤਹਿਸੀਲਦਾਰ ਕਿੱਲਾ ਮੰਗਦਾ ਸੀਗਾ ਅਤੇ 2500 ਹੱਥੋਂ ਪਟਵਾਰੀ ਨੇ ਮੰਗਿਆ।
ਹੂੰ
ਸਾਡਾ ਉਦੋਂ ਭੂੰਦੜ ਸਾਹਿਬ ਨੇ ਫਰੀ ਕਰਾਤਾ ਸੀਗਾ ਇਹ।
ਅੱਛਾ, ਵਧੀਆ ਕੰਮ ਕੀਤੇ ਹੈ।
ਹਾਂ ਹਾਂ, ਸਾਨੂੰ ਮੋਗਾ ਲਵਾਇਆ ਜੀ।
ਤੇ ਫਿਰ ਲਿਆਉ ਐਤਕੀ ਲਿਆਉਂਗੇ ਫਿਰ ਮੁੜ ਕੇ?
ਹਾਂਜੀ ਹਾਂ, ਅਸੀਂ ਤਾਂ ਅਕਾਲੀ ਦਲ ਨੂੰ ਪਾਵਾਂਗੇ, ਸਾਡੇ ਕੰਮ ਹੋਇਆ ਜੀ। ਮੋਗਾ ਲਵਾਇਆ ਜੀ ਸਾਡਾ, ਅਸੀਂ 5 ਕਿਲੋਮੀਟਰ ਤੋਂ ਆਉਂਦੇ ਸੀਗੇ ਪਾਣੀ।
ਅੱਛਾ, ਕੰਮ ਜਿਨ੍ਹਾਂ ਦੇ ਕੰਮ ਹੋਇਆ ਤਾਂ ਪਾਉਣਗੇ।
ਹਾਂਜੀ ਹਾਂ, ਪੱਕਾ ਪਾਉਣਗੇ, ਗਰੀਬ ਵੀ ਪਾਉਣਗੇ ਵਿੱਚ।
ਅੱਛਾ ਬਾਈ ਜੀ, ਬਿਲਕੁਲ ਬਿਲਕੁਲ। ਬਾਈ ਜੀ, ਕੀ ਨਾਮ ਹੈ?
ਜਿਹਨੂੰ ਆਟਾ ਦਾਲ ਮਿਲਿਆ ਜੀ।
ਲਾਭ ਸਿੰਘ ਜੀ।
ਲਾਭ ਸਿੰਘ ਜੀ, ਕੀ ਲੱਗਦਾ ਫਿਰ ਮਾਹੌਲ?
ਮਾਹੌਲ ਤਾਂ ਵੀ ਇਹੀ ਕਹਿ ਸਕਦੇ ਵੀ ਹੁਣ ਘਰ ਘਰ ਵਿਕਣ ਲੱਗ ਗਿਆ ਚਿੱਟਾ।
ਅੱਛਾ।
ਹਾਂ, ਜਿਹੜੀਆਂ ਗੋਲੀਆਂ ਆਉਂਦੀਆਂ ਨੇ ਇਹਨਾਂ ਸਰਕਾਰ ਨੇ ਚਲਾਈਆਂ ਨੇ ਚਿੱਟੀਆਂ, ਇਹ ਰਗੜ ਰਗੜ ਕੇ ਸਾਰੋ ਜਵਾਕਾਂ ਨੂੰ ਖਰਾਬ ਕਰਤੇ।
ਹੂੰ ਹੂੰ
ਆਪਾਂ ਕੱਲ੍ਹ ਦੀ ਪਰਸੋਂ ਦੀ ਗੱਲ ਹੈ, ਸਕੂਲ ਦੇ ਵਿੱਚੋਂ ਮੁੰਡਾ ਭੱਜ ਗਿਆ, ਸਰਕਾਰੀ ਸਕੂਲ ਦੇ ਵਿੱਚ ਜਾ ਕੇ ਟੀਚਰਾਂ ਤੋਂ ਪਤਾ ਕਰ ਸਕਦੇ।
ਅੱਛਾ। ਹੂੰ ਅੱਛਾ। ਹੂੰ ਅੱਛਾ,
ਮੈਂ ਤਾਂ ਇਹੀ ਕਹਿਣਾ ਵੀ ਆਹ ਜਿਹੜਾ ਗੰਦ ਚਲਾਇਆ ਹੈ, ਇਹ ਬੰਦ ਕਰ ਦੇਣ, ਆਪਦੀਆਂ ਜੇਬਾਂ ਭਰਨੋਂ ਛੱਡ ਦੇਣ।
ਨਸ਼ਾ ਬੰਦ ਹੋਣਾ ਚਾਹੀਦਾ ਵੀ ਨਸ਼ਾ ਬੰਦ ਹੋਣਾ ਜ਼ਰੂਰੀ ਹੈ।
ਹਾਂ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਬਿਲਕੁਲ, ਨੌਜਵਾਨੀ ਨੌਜਵਾਨੀ ਬਚ ਜੂਗੀ ਉਹਦੇ ਨਾਲ।
200-250 ਰੁਪਈਆ ਬਿੱਲ, ਚੁੱਲ੍ਹੇ, ਮੈਂ ਕਿਹਾ ਚੁੱਲ੍ਹੇ ਬੰਦ ਹੋ ਜਾਣਗੇ, ਲੋਕਾਂ ਦੇ ਚੁੱਲ੍ਹਾਂ ਤੇ ਘਾਹ ਉੱਗ ਜੂ।
ਹੂੰ ਬਿਲਕੁਲ
ਜਿਹੜੀ ਰਹਿੰਦੀ ਹੈ ਜਵਾਨੀ ਉਹ ਕੈਨੇਡਾ ਨੂੰ ਵਗ ਜੂਗੀ, ਇੱਥੇ ਕੁਛ ਨਹੀਂ ਰਹਿੰਦਾ।
ਬਿਲਕੁਲ।
ਤੇ ਅੱਛਾ, ਪਿੰਡਾਂ 'ਚ ਹੋਰ ਕੀ ਮਾਹੌਲ ਹੈ ਪਿੰਡ ਦੇ ਵਿੱਚ?
ਬਸ ਇੰਨੀ ਕਹਿੰਦੇ ਆ।
ਜੇ ਵਿਕਾਸ ਦੀ ਗੱਲ ਕਰੀਏ, ਡਿਵੈਲਪਮੈਂਟ ਦੀ ਗੱਲ ਕਰੀਏ, ਕੁਝ ਮਿਲੀਆਂ ਸਹੂਲਤਾਂ?
ਉਹੀ ਤਾਂ ਗੱਲ ਕਹਿ ਰਿਹਾ ਨਾ, ਵਿਕਾਸ ਨਹੀਂ ਹੈ ਇਕੱਲਾ, ਵਿਕਾਸ ਨਹੀਂ ਹੈ ਚਾਹੀਦਾ ਸਾਨੂੰ, ਸਾਨੂੰ ਜਵਾਨੀ ਚਾਹੀਦੀ ਆ ਆਉਣ ਵਾਲੀ।
ਅੱਛਾ, ਹਾਂ ਬਿਲਕੁਲ, ਉਹ ਵੀ ਮੁੱਦੇ ਨੇ।
ਜੇ ਸਾਡੇ ਚੁੱਲੀ ਨੌਜਵਾਨ ਹੀ ਨਾ ਰਹੇ,
ਅੱਜ ਤੱਕ ਕਿਸੇ ਸਰਕਾਰ ਨੇ ਕਿਉਂ ਨਹੀਂ ਗੌਰ ਕੀਤਾ ਉਹਨਾਂ ਗੱਲਾਂ ਤੇ?
ਇਹਨਾਂ ਦੀਆਂ ਜੇਬਾਂ ਭਰਦੇ ਨੇ, ਇਹਨਾਂ ਦੀਆਂ ਜੇਬਾਂ 'ਚ ਜਾਂਦਾ ਗਾ।
ਤੁਸੀਂ ਦੇਖੋ, ਪਤਾ ਕੀ ਪਬਲਿਕ ਇਹ ਸੋਚ ਕੇ ਵੋਟ ਪਾਉਂਦੀ ਹੈ, ਤੁਸੀਂ ਵੋਟ ਪਾਈ, ਇਹ ਸੋਚਿਆ ਵੀ ਕਿਤੇ ਸਰਕਾਰ ਕੰਮ ਕਰੂਗੀ, ਫਿਰ
ਤਿੰਨ ਪੀੜ੍ਹੀਆਂ ਤੋਂ ਅਸੀਂ ਅਕਾਲੀ ਨੂੰ ਸਰਕਾਰ ਨੂੰ ਪਾਉਂਦੇ ਸੀ ਵੋਟ, ਐਤਕੀ ਬਦਲਾਅ ਦੇ ਖਾਤਰ ਇਹ ਆਪ ਵਾਲਿਆਂ ਨੂੰ ਪਾਇਆ, ਆਪ ਵਾਲਿਆਂ ਨੇ ਘਰ ਘਰ ਵਿਕਣ ਲਾਤਾ।
ਅੱਛਾ, ਘਰ ਘਰ ਵਿਕਣ।
ਹਾਂ,
ਤਾਂ ਹੁਣ ਕਹਿ ਸਕਦੇ ਹਾਂ ਵੀ ਕੰਮ ਹੋਏ ਨਹੀਂ।
ਕੰਮ ਕੀ ਕਰਨਗੇ ਜੇ ਤੁਹਾਡੇ ਬੱਚੇ ਨਾ ਰਹੇ?
ਬਿਲਕੁਲ, ਹਾਂ, ਜਦੋਂ ਨਸ਼ਾ ਹੀ ਨਹੀਂ ਰੁਕਿਆ।
ਕੰਮ ਤੁਹਾਡੇ ਕੀ ਕਰਨਗੇ? ਜਦੋਂ ਬੱਚੇ ਨਾ ਰਹੇ ਕੰਮ ਕੀ ਕਰਨਗੇ? ਆਹ ਗਲੀਆਂ ਨਾਲੀਆਂ ਕੀ ਕਰਨਗੀਆਂ?
ਬਿਲਕੁਲ,
ਬਿਜਲੀ ਫਰੀ ਕੀ ਕਰੂ? 250 ਰੁਪਇਆ ਅਗਲਾ ਭਰ ਸਕਦਾ ਬਿੱਲ ਦਾ।
ਜੇ ਨਸ਼ਾ ਨਾ ਹੋਵੇ ਤਾਂ ਸਾਰੀਆਂ ਚੀਜ਼ਾਂ।
ਜੇ ਨਸ਼ਾ ਨਾ ਹੋ ਜੇ ਤਾਂ ਸਾਰਾ ਕੁਝ ਹੋ ਜੂ।
ਤਾਂ ਬਿਲਕੁਲ, ਇਹ ਪਿੰਡ ਧਿੰਗੜ ਦੀ ਸੱਥ ਹੈ ਜਿੱਥੇ ਲੋਕਾਂ ਨੇ ਆਪਣੇ ਵਿਚਾਰ ਰੱਖੇ ਨੇ, ਲੋਕਾਂ ਨੇ ਆਪਣੀ ਰਾਏ ਰੱਖੀ ਹੈ। ਇਸੇ ਤਰ੍ਹਾਂ ਹਰ ਇੱਕ ਸੱਥ ਦੇ ਵਿੱਚ ਜਾਵਾਂਗੇ, ਲੋਕਾਂ ਦੀ ਰਾਏ ਤੁਹਾਡੇ ਤੱਕ ਪਹੁੰਚਾਵਾਂਗੇ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦਾ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।